ਧੰਨ ਬਾਬਾ ਦੀਪ ਸਿੰਘ ਦੇ ਬਾਰੇ ਮੈਂ ਕੁਛ ਕਹਾਂ, ਮੇਰਾ ਮੂੰਹ ਬਹੁਤ ਛੋਟਾ ਪੈ ਜਾਣਾ। ਇੱਥੇ ਮੈਂ ਤੁਹਾਨੂੰ ਕੀ ਦੱਸਾਂ, ਮੈਂ ਆਪ ਵੀ ਦੀ ਦੱਸਾਂ, ਮੈਂ ਵੀ ਕਿਸੇ ਬਿਮਾਰੀ ਦਾ ਮਰੀਜ਼ ਹਾਂ ਜੀ।
ਹੂੰ।
ਇੱਥੇ ਆਉਣਾ ਨਾ ਕੋਈ ਬਿਮਾਰੀ ਨਹੀਂ, ਕੁਛ ਨਹੀਂ, ਬਾਬੇ ਨੇ ਇੱਥੇ ਬੁਲਾ ਲੈਂਦਾ ਆਪੇ, ਔਰ ਗੁਰੂ ਦੀ ਅਪਾਰ ਕਿਰਪਾ ਹੈ। ਇੱਥੇ ਕੁਛ ਹੈ, ਗੁਰੂ ਦੀ ਕਿਰਪਾ ਹੈ। ਮੈਂ ਤਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਦਵਾਈਆਂ ਦੇ ਨਾਲ ਨਾਲ ਜੇ ਤੁਸੀਂ ਇੱਕ ਵਾਰ ਇੱਥੇ ਆ ਕੇ ਚਰਨ ਬੰਦਨਾ ਕਰ ਲਈ ਨਾ, ਤੁਹਾਡੇ ਅੱਧੇ ਦੁੱਖ ਵੈਸੇ ਕੱਟੇ ਜਾਣੇ ਆ। ਸੋ ਮੇਰੀਆਂ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਹੱਥ ਜੋੜ ਕੇ, ਇੱਕ ਵਾਰ ਇੱਥੇ ਆ ਕੇ ਦੇਖੋ, ਗੁਰੂ ਆਪ ਵਰਤਦਾ, ਵਾਕਈ ਵਿਸ਼ਵਾਸ ਹੈ। ਜਿਹੜੇ ਕਹਿਣਗੇ ਮੇਰੇ ਬੱਚੇ ਦਾ ਫਲਾਣੀ ਪ੍ਰੋਬਲਮ ਸੀ, ਮੇਰੇ ਘਰ ਵਾਲੇ ਨੂੰ ਪ੍ਰੋਬਲਮ ਸੀ, ਅੱਜ ਉਹ ਤੁਰ ਕੇ ਇੱਥੇ ਆ ਰਹੇ ਨੇ, ਜਿਹਨਾਂ ਨੂੰ ਡਾਕਟਰਾਂ ਨੇ ਵੀ ਜਵਾਬ ਦਿੱਤਾ ਹੋਇਆ ਸੀਗਾ, ਜਿਹੜੇ ਬੈੱਡ 'ਤੇ ਸੀ। ਮੈਨੂੰ ਇੱਕ ਲੇਡੀ ਦੀ ਵੀ ਆ ਰਹੀ ਆ ਯਾਦ, ਕਹਿੰਦੀ ਮੈਂ ਹੀ ਚੁਪਹਿਰਾ ਕੱਟਣ ਆਉਂਦੀ ਸੀ, ਅੱਜ ਮੇਰੇ ਘਰ ਵਾਲੇ ਮੇਰੇ ਨਾਲ ਆਉਂਦਾ, ਜਦ ਡਾਕਟਰਾਂ ਨੇ ਕਹਤਾ ਜੀ ਇਹ ਮੁਸ਼ਕਲ ਹੈ ਕੰਮ ਇਹਦਾ, ਹੁਣ ਤੁਰ ਨਹੀਂ ਫਿਰਨੀ ਪਾਊਗਾ। ਗੁਰੂ ਸਾਹਿਬ ਆਪ ਵਰਤਦੇ ਨੇ, ਬਾਬਾ ਜੀ ਆਪ ਕਿਰਪਾ ਕਰਦੇ ਨੇ, ਬਸ ਉਹਨਾਂ ਦੇ ਦੇਣ 'ਚ ਕਮੀ ਨਹੀਂ, ਸਾਡੇ ਮੰਗਣ 'ਚ ਹੀ ਕਮੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਗੁਰਦੁਆਰੇ ਪਹੁੰਚੇ ਹੋ ਜੀ, ਕਿਹੋ ਜਿਹਾ ਲੱਗ ਰਿਹਾ ਵੀ ਇੰਨੀ ਸੰਗਤਾਂ ਐਡੀ ਗਰਮੀ ਦੇ ਵਿੱਚ ਵੀ ਪਹੁੰਚੀਆਂ ਹੋਈਆਂ ਨੇ?
ਛੋਟੇ ਵੀਰੇ, ਧੰਨ ਧੰਨ ਬਾਬਾ ਦੀਪ ਸਿੰਘ ਦੇ ਬਾਰੇ ਮੈਂ ਕੁਛ ਕਹਾਂ, ਮੇਰਾ ਮੂੰਹ ਬਹੁਤ ਛੋਟਾ ਪੈ ਜਾਣਾ। ਇੱਥੇ ਮੈਂ ਤੁਹਾਨੂੰ ਕੀ ਦੱਸਾਂ, ਮੈਂ ਆਪ ਵੀ ਦੀ ਦੱਸਾਂ, ਮੈਂ ਵੀ ਕਿਸੇ ਬਿਮਾਰੀ ਦਾ ਮਰੀਜ਼ ਹਾਂ ਜੀ।
ਹੂੰ।
ਇੱਥੇ ਆਉਣਾ ਨਾ ਕੋਈ ਬਿਮਾਰੀ ਨਹੀਂ, ਕੁਛ ਨਹੀਂ, ਬਾਬੇ ਨੇ ਇੱਥੇ ਬੁਲਾ ਲੈਂਦਾ ਆਪੇ, ਔਰ ਗੁਰੂ ਦੀ ਅਪਾਰ ਕਿਰਪਾ ਹੈ। ਜਿੰਨੀ ਵੀ ਸੰਗਤਾਂ ਇੱਥੇ ਖੜੀਆਂ ਨੇ, ਆਹ ਮੇਰੀ ਬੇ ਭੈਣ ਆਉਂਦੀ ਆ, ਸਾਡੀ ਬੱਚੀ ਆਉਂਦੀ ਆ, ਜਿੰਨੇ ਵੀ ਆਉਂਦੇ ਨੇ, ਅਟੁੱਟ ਸੇਵਾ। ਇੱਥੇ ਕੁਛ ਹੈ, ਗੁਰੂ ਦੀ ਕਿਰਪਾ ਹੈ। ਮੈਂ ਤਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਦਵਾਈਆਂ ਦੇ ਨਾਲ ਨਾਲ ਜੇ ਤੁਸੀਂ ਇੱਕ ਵਾਰ ਇੱਥੇ ਆ ਕੇ ਚਰਨ ਬੰਦਨਾ ਕਰ ਲਈ ਨਾ, ਤੁਹਾਡੇ ਅੱਧੇ ਦੁੱਖ ਵੈਸੇ ਕੱਟੇ ਜਾਣੇ ਆ। ਇੱਥੇ ਗੁਰੂ ਆਪ ਵਰਤਦਾ ਹੈ। ਕੱਲ੍ਹ ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਆਪਾਂ ਘਰ ਜਦੋਂ ਰੋਟੀ ਬਣਾਉਂਦੇ ਹਾਂ ਕਹਿੰਦੇ ਰੋਟੀ, ਆਪਾਂ ਇੱਥੇ ਮੰਨਦੇ ਪ੍ਰਸ਼ਾਦਾ, ਘਰੇ ਆਪਾਂ ਕਹਿੰਦੇ ਪੜਾ, ਇੱਥੇ ਪ੍ਰਸ਼ਾਦ ਕਹਿੰਦੇ ਹਾਂ।
ਪ੍ਰਸ਼ਾਦ। ਹੂੰ।
ਗੁਰੂ ਆਪ ਵਰਤਦਾ, ਲੈਂਗੁਏਜ ਚੇਂਜ ਹੋ ਜਾਂਦੀ ਹੈ, ਸੋ ਤੁਹਾਨੂੰ ਫਿਰ ਅੰਦਰ ਜਾ ਕੇ ਵੀ ਉਹ ਅਸਰ ਕਰਦਾ। ਉਹ ਦਵਾਈ ਨਹੀਂ ਅਸਰ ਕਰਦੀ ਜੋ ਗੁਰੂ ਦਾ ਲੰਗਰ ਇੱਥੇ, ਗੁਰੂ ਦਾ ਪ੍ਰਸ਼ਾਦ ਆਪਾਂ ਨੂੰ ਅਸਰ ਕਰਦਾ। ਸੋ ਮੇਰੀਆਂ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਹੱਥ ਜੋੜ ਕੇ, ਇੱਕ ਵਾਰ ਇੱਥੇ ਆ ਕੇ ਦੇਖੋ, ਗੁਰੂ ਆਪ ਵਰਤਦਾ, ਵਾਕਈ ਵਿਸ਼ਵਾਸ ਹੈ। ਮੈਂ ਤਾਂ ਸਾਰਿਆਂ ਨੂੰ ਇਹੀ ਕਹੂੰਗਾ। ਬਾਕੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ
ਕਹਿੰਦੇ ਚੁਪਹਿਰਾ ਸਾਹਿਬ ਕੱਟਣ ਨਾਲ ਨਾ ਜਿਹੜੇ ਦੁੱਖ ਕਸ਼ਟ ਜੀਵਨ ਦੇ ਵਿੱਚ ਹੁੰਦੇ ਨੇ ਉਹ ਸਾਰੇ ਕਹਿ ਲਓ ਕੱਟੇ ਜਾਂਦੇ ਨੇ। ਬਸ ਇੱਥੇ ਆ ਕੇ ਮੱਥਾ ਟੇਕਣ ਦੀ ਦੇਰ ਦੇਰ ਹੈ ਤੇ ਚੁਪਹਿਰਾ ਸਾਹਿਬ ਇੱਥੇ ਆ ਕੇ ਹਾਜ਼ਰੀ ਭਰੋ ਤੇ ਵਾਹਿਗੁਰੂ ਆਪੇ ਮਿਹਰ ਕਰਨੀ ਸ਼ੁਰੂ ਕਰ ਦਿੰਦੇ ਨੇ।
ਤੁਹਾਨੂੰ ਇੱਥੇ ਮੈਂ ਹੀ ਨਹੀਂ, ਬਹੁਤ ਲੋਕ ਐਸੇ ਮਿਲਣਗੇ ਜਿਹੜੇ ਕਹਿਣਗੇ ਮੇਰੇ ਬੱਚੇ ਦਾ ਫਲਾਣੀ ਪ੍ਰੋਬਲਮ ਸੀ, ਮੇਰੇ ਘਰ ਵਾਲੇ ਨੂੰ ਪ੍ਰੋਬਲਮ ਸੀ, ਅੱਜ ਉਹ ਤੁਰ ਕੇ ਇੱਥੇ ਆ ਰਹੇ ਨੇ, ਜਿਹਨਾਂ ਨੂੰ ਡਾਕਟਰਾਂ ਨੇ ਵੀ ਜਵਾਬ ਦਿੱਤਾ ਹੋਇਆ ਸੀਗਾ, ਜਿਹੜੇ ਬੈੱਡ 'ਤੇ ਸੀ। ਮੈਨੂੰ ਇੱਕ ਲੇਡੀ ਦੀ ਵੀ ਆ ਰਹੀ ਆ ਯਾਦ, ਕਹਿੰਦੀ ਮੈਂ ਹੀ ਚੁਪਹਿਰਾ ਕੱਟਣ ਆਉਂਦੀ ਸੀ, ਅੱਜ ਮੇਰੇ ਘਰ ਵਾਲੇ ਮੇਰੇ ਨਾਲ ਆਉਂਦਾ, ਜਦ ਡਾਕਟਰਾਂ ਨੇ ਕਹਤਾ ਜੀ ਇਹ ਮੁਸ਼ਕਲ ਹੈ ਕੰਮ ਇਹਦਾ, ਹੁਣ ਤੁਰ ਨਹੀਂ ਫਿਰਨੀ ਪਾਊਗਾ। ਗੁਰੂ ਸਾਹਿਬ ਆਪ ਵਰਤਦੇ ਨੇ, ਬਾਬਾ ਜੀ ਆਪ ਕਿਰਪਾ ਕਰਦੇ ਨੇ, ਬਸ ਉਹਨਾਂ ਦੇ ਦੇਣ 'ਚ ਕਮੀ ਨਹੀਂ, ਸਾਡੇ ਮੰਗਣ 'ਚ ਹੀ ਕਮੀ ਹੈ। ਅਸੀਂ ਖੁੰਝ ਜਾਂਦੇ, ਚੱਲ ਕੋਈ ਨਹੀਂ ਅਗਲੀ ਵਾਰ ਜਾ ਆਵਾਂਗੇ। ਨਹੀਂ, ਇੱਕ ਘੰਟਾ ਮੈਂ ਸਾਰਿਆਂ ਨੂੰ ਕਹਿੰਦਾ, ਇੱਕ ਇੱਕ ਘੰਟਾ ਕੀ ਇੱਕ ਛਿਣ ਮੱਥਾ ਟੇਕ ਜਾਓ ਆ ਕੇ, ਗੁਰੂ ਤੁਹਾਡੇ ਨਾਲ ਹੈ। ਆਪਾਂ ਲੋਕਾਂ ਅੱਗੇ ਐਵੇਂ ਰੋਈ ਜਾਂਦੇ ਹਾਂ, ਇੱਕ ਵਾਰ ਰੋ ਕੇ ਦੇਖੋ ਬਾਬੇ, ਅੱਖਾਂ 'ਚ ਅੱਖਾਂ ਪਾ ਕੇ ਦੇਖੋ ਤੁਸੀਂ, ਉਹ ਤਾਂ ਤੁਹਾਨੂੰ ਸਭ ਦਾ ਬਾਪੂ ਹੈ, ਉਹ ਬਹੁਤ ਕਿਰਪਾ ਵਰਤਦੀ ਹੈ, ਬਹੁਤ ਕਿਰਪਾ ਵਰਤਦੀ ਹੈ।
ਬਿਲਕੁਲ। ਹੂੰ।
ਆਹ ਦੇਖੋ ਤੁਸੀਂ ਬੇਸ਼ੁਮਾਰ ਕਿੰਨੀ ਗਰਮੀ ਹੈ, ਟੈਂਟ ਥੱਲੇ ਗਰਮੀ ਲੋਕ, ਹਾਲੇ ਦੇਖੋ ਹੋਰ ਸੰਗਤ ਇੱਦਾਂ ਪਿੱਛੇ ਤੱਕ ਹੈਗੀ ਆ।
ਹੂੰ।
ਮੈਂ ਕੀ ਬਿਆਨ ਕਰਾਂ, ਮੈਂ ਪਹਿਲਾਂ ਪਹਿਲਾਂ ਕਿਹਾ ਵੀ ਬਾਬਾ ਦੀਪ ਸਿੰਘ ਦੇ ਚਰਨਾਂ 'ਚ ਬਸ ਸਜਦਾ ਹੀ ਆ, ਕੁਛ ਨਹੀਂ ਬੋਲ ਸਕਦਾ ਇਹਨਾਂ ਲਈ। ਬਹੁਤ ਅਪਾਰ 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 ਕਿਰਪਾ ਹੈ ਉਹਨਾਂ ਦੀ।
ਤੇ ਤੁਸੀਂ ਦੱਸ ਰਹੇ ਸੀਗੇ ਵੀ ਤੁਸੀਂ ਆਪ ਵੀ ਮਤਲਬ ਤੁਸੀਂ ਕਿਸੇ ਪ੍ਰੋਬਲਮ ਦਾ ਨਾ ਜੂਝ ਰਹੇ ਹੋ, ਤੇ ਫਿਰ ਜਦੋਂ ਇੱਥੇ ਆਉਣਾ ਹੁੰਦਾ ਉਹ ਸਭ ਭੁੱਲ ਜਾਂਦਾ, ਵੀ ਸਿਰਫ ਇਹ ਹੁੰਦਾ ਵੀ ਆਪਾਂ ਜਾਣਾ ਉੱਥੇ ਤੇ ਸੇਵਾ ਕਰਨੀ ਹੈ, ਚੁਪਹਿਰਾ ਸਾਹਿਬ ਕੱਟਣਾ।
ਅੱਜ ਨਾ ਹੁਣ ਮੈਂ ਅੱਜ ਦੀ ਗੱਲ ਕਰਦਾ, ਮੇਰੀ ਬੜੀ ਕਮਰ ਦਰਦ ਹੁੰਦੀ ਸੀ, ਸਰੀਰ ਥੋੜ੍ਹਾ ਡਾਵਾਂ ਡੋਲ ਜਾ ਸੀ, ਮੈਂ ਅੱਛਾ ਗੋਲੀ ਖਾ ਕੇ ਜਾਵਾਂ, ਹੁਣ ਗੋਲੀ ਖਾਣੀ ਭੁੱਲ ਆਇਆ ਮੈਂ, ਕੋਈ ਮਤਲਬ ਮੈਡੀਸਨ ਪੇਨ ਕਿਲਰ। ਪਰ ਹੁਣ ਤੁਸੀਂ ਦੇਖ ਲਓ, ਮੈਂ ਤੁਹਾਨੂੰ ਆਉਂਦੇ ਮਿਲੂੰਗਾ ਦੋ ਘੰਟੇ ਬਾਅਦ।
ਹੂੰ
ਗੁਰੂ ਦੀ ਘਰ ਵਿੱਚ ਰੰਗ ਹੀ ਅਲੱਗ ਹੋਇਆ ਮੇਰੇ ਚਿਹਰੇ 'ਤੇ ਨਾ, ਕੋਈ ਬਿਮਾਰੀ ਬਮੂਰੀ ਨਹੀਂ, ਕੁਛ ਨਹੀਂ। ਮੈਂ ਬਲੱਡ ਕੈਂਸਰ ਦਾ ਮਰੀਜ਼ ਸੀ।
ਵਾਹਿਗੁਰੂ।
ਵਾਹਿਗੁਰੂ ਦੀ ਕਿਰਪਾ ਹੈ, ਕਿਹੜਾ ਕੁਛ ਵੀ ਨਹੀਂ, ਇਹ ਤਾਂ ਬੜੇ ਵੱਡੇ ਵੱਡੇ ਰੋਗ ਕੱਟੇ ਗਏ। ਇਹ ਮੰਨਣ ਦੀ ਗੱਲ ਹੈ। ਆਹ ਵੀਰ ਮੈਨੂੰ ਜਾਣਦਾ, ਇਹਨਾਂ ਨੇ ਦੇਖਿਆ ਮੈਂ ਬੜਾ ਹੱਟਾ ਕੱਟਾ ਹੁੰਦਾ, ਕੋਈ ਨਹੀਂ, ਸਰੀਰ ਰਿਡਿਊਸ ਜ਼ਰੂਰ ਹੋ ਗਿਆ। ਬਾਬਾ ਜੀ ਆਪਣੇ ਆਪ ਲੈਵ ਤੁਰਦੇ ਫਿਰਦੇ ਆ ਨਾ, ਸਭ ਤੋਂ ਵੱਡੀ ਗੱਲ ਹੈ, ਵਾਹਿਗੁਰੂ ਦੀ ਕਿਰਪਾ ਹੈ। ਬੜੇ ਲੋਕ ਵਿਚਾਰੇ ਬਿਲਕੀ ਜਾਂਦੇ ਨੇ, ਮੈਂ ਬੈੱਡਾਂ 'ਤੇ ਪਏ ਨੇ। ਨੋ, ਆਮ ਐਸਾ ਨੋ ਪਰ ਨੋ, ਕੋਈ ਮੈਨੂੰ ਪ੍ਰੋਬਲਮ ਨਹੀਂ, ਜਿਹੜੀ ਖਤਮ ਹੋ ਗਈ ਬਿਮਾਰੀ ਮੇਰੀ, ਅੱਜ ਮੈਨੂੰ ਕੋਈ ਪ੍ਰੋਬਲਮ ਨਹੀਂ। ਅੱਜ ਮੈਂ ਬਾਬਾ ਜੀ ਦਾ ਬਹੁਤ ਬਹੁਤ ਕੀ ਕਹਾਂ ਮੈਂ, ਲਫ਼ਜ਼ ਨਹੀਂ, ਕੀ ਸ਼ੁਕਰਾਨਾ ਕਰਾਂ ਉਸ ਬਾਬੇ ਦਾ। ਉਹਦਾ ਸ਼ੁਕਰਾਨਾ ਸਾਨੂੰ ਪਹਿਲਾਂ ਤਾਂ ਗੁਰੂ ਸਾਹਿਬ ਨੇ ਸਾਨੂੰ ਸਿੱਖੀ ਜੀਵਨ ਦਿੱਤਾ, ਅਸੀਂ ਲਾਲ ਹਾਂ ਗੁਰੂ ਦੇ, ਗੁਰੂ ਗੋਬਿੰਦ ਸਿੰਘ ਦੇ ਲਾਲ ਆਪਾਂ।
ਬਿਲਕੁਲ ਬਿਲਕੁਲ।
ਸਾਨੂੰ ਨਾ ਬਹੁਤ ਬਹੁਤ ਮਤਲਬ ਕਿ ਇਹਨਾਂ ਦੀ ਉਹ ਕਦਰ ਕਰਨੀ ਚਾਹੀਦੀ ਹੈ। ਤਾਂ ਹੀ ਤੁਹਾਨੂੰ ਮੈਂ ਇੱਕ ਅਰਜ਼ ਕੀਤੀ ਆ ਵੀ
ਜ਼ਰੂਰ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਕੀ ਫਤਿਹ।